ਲਓ ਵੀ ਮਿੱਤਰੋ, ਅੱਜ ਇੱਕ ਘੋੜੀ ਦਿਖਾਉਣੀ ਹੈ ਤੁਹਾਨੂੰ ਜਮਾਂ ਜਾਇਜ਼ ਮੁੱਲ ਦੀ, ਬੱਕਰੀ ਦੇ ਮੁੱਲ ਦੀ ਆਪਾਂ ਵੀਡੀਓ 'ਚ ਕਹਿ ਦਿੰਦੇ ਹਾਂ। ਤੇ ਰੇਟ ਮੈਂ ਸ਼ੁਰੂ 'ਚ ਹੀ ਦੱਸ ਦਿੰਦਾ ਵੀ 50,000 ਤੋਂ ਵੀ ਥੱਲੇ ਰੇਟ ਆ। ਮੰਨ ਲਓ 50,000 ਤੋਂ ਵੀ ਥੱਲੇ, ਹੁਣ ਤੁਸੀਂ ਆਈਡੀਆ ਆਪ ਲਾ ਲਿਓ, ਇੰਨੇ ਦਾ ਬਜਟ ਤਾਂ ਹੁੰਦਾ ਹੀ ਆ। ਹੁਣ 50-50 ਹਜ਼ਾਰ ਦੇ ਤਾਂ ਵਛੇਰੇ ਵਿਕੀ ਜਾਂਦੇ ਆ। ਤੁਹਾਨੂੰ ਬੱਚੇ ਦੇਣ ਵਾਲੀ ਘੋੜੀ, ਹੱਥਾਂ ਪੈਰਾਂ ਦੀ ਸਾਫ਼, ਸਵਾਰੀ ਦੀ ਪਾਸ ਘੋੜੀ ਦੇ ਦੇਣੀ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਅੱਜ 23 ਜੂਨ 2025 ਦੀ ਇਹ ਵੀਡੀਓ। ਕਾਫੀ ਭਰਾਵਾਂ ਦੇ ਫੋਨ ਆਉਂਦੇ ਸੀ, ਬਾਈ ਯਾਰ ਜਮਾਂ ਥੋੜ੍ਹੇ ਪੈਸੇ ਲਾਉਣੇ ਆ, ਇੱਕ ਰੱਖ ਕੇ ਦੇਖਣੇ, ਕੋਈ ਤਜਰਬਾ ਨਹੀਂ ਜਾਂ ਸਾਂਭਣੀ ਨਹੀਂ ਆਉਂਦੀ, ਇੱਕ ਜਮਾਂ ਥੋੜ੍ਹੇ ਪੈਸੇ ਲਾਉਣੇ, ਜਾਂ ਕਈਆਂ ਦਾ ਬੱਚਾ ਜ਼ਿੱਦ ਕਰ ਰਿਹਾ, ਉਹਨਾਂ ਨੇ ਬੱਚੇ ਨੂੰ ਲੈ ਕੇ ਦੇਣੇ। ਤਾਂ ਮਿੱਤਰੋ, ਆਹ ਘੋੜੀ ਦੀ ਵੀਡੀਓ ਪੂਰੀ ਦੇਖ ਲਓ, ਸਾਰੀ ਡਿਟੇਲ ਦਊਂ। ਜੇ ਤੁਹਾਡੇ ਪਸੰਦ ਆਈ ਤਾਂ ਫੋਨ ਲਾ ਲਿਓ। ਰੇਟ ਮੈਂ ਸ਼ੁਰੂ 'ਚ ਹੀ ਦੱਸਤਾ ਤਾਂ ਹੀ ਵੀ 50,000 ਤੋਂ ਵੀ ਥੱਲੇ। ਪਹਿਲਾਂ ਇੱਕ ਵਾਰ ਡਿਟੇਲ ਸੁਣ ਲਿਓ ਸਾਰੀ। ਤੇ ਅੱਜ ਮਿੱਤਰੋ ਵੱਧਦੇ ਹਾਂ ਵੀਡੀਓ ਵੱਲ। ਬਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਭਰਾ ਇਹ ਘੋੜੀ ਲੈਣ ਦੇ ਚਾਹਵਾਨ ਹੋਏ ਜਾਂ ਥੋੜ੍ਹੇ ਪੈਸੇ ਲਾਉਣੇ, ਉਹਨਾਂ ਤਾਈਂ ਇਹ ਵੀਡੀਓ ਪਹੁੰਚ ਜੇ। ਦੋਸਤੋ, ਲਾਲ ਚੰਬੀ ਘੋੜੀ ਹੈ, ਗਲਡੀ ਚੰਬੀ ਜਿਹਨੂੰ ਬੋਲਦੇ ਨੇ, ਨੁਕਰੇ ਬੱਚੇ ਦੇਣ ਵਾਲੀ ਆ। ਮੰਨ ਲਓ ਘੋੜੀ ਮੇਟ ਹੋਈ ਹੋਈ ਆ ਪਹਿਲਾਂ, ਜੇ ਖਾਲੀ ਰਹਿ ਜੀ ਆਪਾਂ ਆਪਦੇ ਘੋੜੇ ਤੋਂ ਭਰਾ ਦਾਂਗੇ, ਕੋਈ ਫੀਸ ਨਹੀਂ। ਪਹਿਲਾਂ ਸੂਈ ਹੋਈ ਆ, ਅੰਦਰ ਦੀ ਸਾਫ਼ ਆ, ਸਵਾਰੀ ਦੀ ਸਾਫ਼ ਆ, ਬਿਨਾਂ ਲਗਾਮ ਤੋਂ ਬੱਚਾ ਉੱਪਰ ਬੈਠਾ ਆ ਵੀ ਦਿਖਾਤਾ ਤੁਹਾਨੂੰ ਸਾਰਾ ਬਹਾ ਕੇ। ਕਹਿਣ ਦਾ ਮਤਲਬ ਘੋੜੀ ਮੇਟ ਹੋਈ, ਖਾਲੀ ਰਹਿ ਜੇ ਆਪਾਂ ਆਪਣੇ ਘੋੜੇ ਤੋਂ ਫ੍ਰੀ ਭਰਾ ਕੇ ਦੇਵਾਂਗੇ। ਪਹਿਲਾਂ ਮੇਟ ਹੋਈ ਆਈ ਆਪਣੇ ਕੋਲ, ਕੱਲ੍ਹ ਹੀ ਦੋਸਤੋ ਆਈ ਹੈ ਫਾਰਮ ਤੇ। ਜੇ ਮੰਨ ਲਓ ਖਾਲੀ ਵੀ ਰਹਿ ਗਈ, ਆਪਾਂ ਫ੍ਰੀ ਤਾਂ ਭਰਾ ਹੀ ਦੇਣੀ ਆ। ਉਨੇ 'ਚ ਦੋਸਤੋ ਵਛੇਰਾ ਵੀ ਵਿਕ ਜਾਣਾ ਜਿੰਨਾ ਕੁ ਇਹਦਾ ਮੁੱਲ ਆ। ਮਤਲਬ ਚੰਬਾ ਵਛੇਰੇ ਨੁਕਰਾ ਆਇਆ ਤਾਂ ਦੁੱਗਣੇ ਕਰ ਦੂ, ਵਛੇਰੀ ਆ ਗਈ ਨੁਕਰੀ ਤਾਂ ਸਾਰੇ ਰੋਣੇ ਧੋਣੇ ਲੱਗ 100% ਪਰ ਨੁਕਰੇ ਬੱਚੇ ਦੇਣ ਵਾਲੀ ਘੋੜੀ ਆ। ਤੁਹਾਨੂੰ ਵਾਧੇ ਦੀ ਘੋੜੀ ਆ ਦੋਸਤੋ, ਫਾਇਦੇ ਦੀ ਘੋੜੀ ਆ, ਮੌਕਾ ਨਾ ਖੰਝਾਇਓ। ਫਿਰ ਬਾਅਦ ਚ ਲਾਂਭਾ ਜਿਹਾ ਦਿੰਦੇ ਹੁੰਦੇ ਆ, ਬਾਈ ਯਾਰ ਜਾਨਵਰ ਸਸਤਾ ਨਹੀਂ ਮਿਲਿਆ। ਤਾਂ ਮਿੱਤਰੋ, ਇਹ ਸਸਤੇ ਜਾਨਵਰ ਤਾਂ ਹਜ਼ਾਰਾਂ 'ਚ ਹੀ ਮਸਾਂ ਮਿਲਦੇ ਆ। ਤੇ ਜਿਹਨੇ ਥੋੜ੍ਹੇ ਪੈਸੇ ਲਾਉਣੇ ਹੋਏ ਤਾਂ ਦੇਖ ਲਓ, ਪੈਰਾਂ ਪੂਰਾਂ ਦੀ ਸਹੀ ਆ ਘੋੜੀ, ਬਾਲ ਭੌਰੀਆਂ ਦੀ ਸਹੀ ਆ, ਸਾਊ ਠੰਡੀ ਆ। ਤੇ ਆਹ ਦੇਖੋ ਸਾਰੀ ਰਾਜੀ ਲਿੱਸੀ ਜਿਹੜੀ ਉਹ ਤੁਹਾਡੇ ਸਾਹਮਣੇ ਆ ਦੋਸਤੋ। ਹੁਣ ਆਪਾਂ ਦੇਖੀਏ ਰੇਟ ਵੀ 50 ਤੋਂ ਥੱਲੇ ਆ, ਤਾਂ ਇੰਨੀ ਕੁ ਘੋੜੀ ਮਿਲਣੀ ਆਪਾਂ ਨੂੰ ਇੰਨੇ ਕੁ ਰੇਟ ਵਿੱਚ ਤਾਂ। ਜਾਨਵਰ ਬਾਕੀ ਫਾਰਮ ਤੇ ਸਾਰੇ ਹੀ ਖੜ੍ਹੇ ਆ ਦੋਸਤੋ, ਬਾਬੇ ਦੀ ਕਿਰਪਾ ਨਾਲ 32 33 ਜਾਨਵਰ ਖੜ੍ਹੇ ਆ ਫਾਰਮ ਤੇ। ਜੇ ਕਿਸੇ ਭਰਾ ਦੇ ਚੱਲਦੇ ਹੋਏ ਜਿੱਦਾਂ ਦਾ ਵੀ ਜਾਨਵਰ ਚਾਹੀਦਾ ਹੋਇਆ ਨਾ, ਕਮੈਂਟਾਂ 'ਚ ਦੱਸ ਦਿਓ ਜਾਂ ਨੰਬਰ ਥੱਲੇ ਚੱਲੀ ਜਾਂਦੇ ਆ, ਫੋਨ ਲਾ ਦਿਓ। ਜਿੱਦਾਂ ਦਾ ਵੀ ਜਾਨਵਰ ਚਾਹੀਦਾ ਉੱਦਾਂ ਦਾ ਮਿਲ ਜੂ। ਪਰ ਇੱਕ ਵਾਰ ਆਹ ਘੋੜੀ ਜ਼ਰੂਰ ਦੇਖਿਓ, ਜਮਾਂ ਜਾਇਜ਼ ਮੁੱਲ ਦੀ ਘੋੜੀ ਆ। ਸੋ ਜਿਹੜੇ ਜਿਹੜੇ ਭਰਾ ਨੂੰ ਚਾਹੀਦੀ ਹੋਈ ਡਿਟੇਲ ਤਕਰੀਬਨ ਆਪਾਂ ਦੇਤੀ ਸਾਰੀ। ਉਮਰ 5.5 6 ਸਾਲ ਹੈਗੀ ਆ ਘੋੜੀ ਦੀ, ਸਾਊ ਠੰਡੀ ਆ। ਤੇ ਨੰਬਰ ਥੱਲੇ ਚੱਲੀ ਜਾਂਦੇ, ਫੋਨ ਲਾ ਲਿਓ। ਮਿਲਦੇ ਆ ਜਲਦ ਨਵੀਂ ਵੀਡੀਓ ਨਾਲ।